Mansa ਵਿਖੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਜ਼ਬਰਦਸਤੀ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੇ ਵਿਰੋਧ ਦੇ ਚੱਲਦਿਆਂ ਪੁਲਿਸ ਧਰਨਾਕਾਰੀਆਂ ਨੂੰ ਉਠਾਉਣ ਵਿੱਚ ਅਸਫਲ ਰਹੀ। ਇਸ ਦੌਰਾਨ ਲੋਕਾਂ ਨੇ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਪਹਿਲਾਂ ਮੁਹੱਲੇ ਵਿੱਚੋਂ ਸੀਵਰੇਜ ਦਾ ਪਾਣੀ ਕੱਢਿਆ ਜਾਵੇ, ਉਸ ਤੋਂ ਬਾਅਦ ਹੀ ਧਰਨਾ ਚੁੱਕਿਆ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਧਰਨਾ ਇਹ ਹੈ ਜੀ ਵੀ ਲੋਕਾਂ ਨੂੰ ਕੋਈ ਸ਼ੌਂਕ ਨਹੀਂ ਧਰਨਾ ਲਾਉਣ ਦਾ, ਲੋਕਾਂ ਦੀ ਮਜਬੂਰੀ ਹੈ, ਕਿਉਂਕਿ ਇਹ ਸਾਰੇ ਜਿਹੜੇ ਲੋਕ ਨੇ ਇਹ ਬੇਘਰ ਹੋਏ ਹੋਏ ਲੋਕ ਨੇ। ਇਹਨਾਂ ਦੇ ਘਰਾਂ 'ਚ, ਇਹਨਾਂ ਦੀਆਂ ਰਸੋਈਆਂ 'ਚ, ਇਹਨਾਂ ਦੇ ਬੈੱਡਰੂਮਾਂ 'ਚ ਗੋਡੇ ਗੋਡੇ ਪਾਣੀ ਹੈ, ਤਾਂ ਇਹ ਅੱਕੇ ਹੋਏ ਲੋਕ ਆਏ ਨੇ, ਕਿਉਂਕਿ ਇਹ ਕੋਈ ਧਰਨਾਕਾਰੀ ਲੋਕ ਤਾਂ ਹੈ ਨਹੀਂ। ਆਪਾਂ ਕਹਦੇ ਕਿਸੇ ਕੋਈ ਜਥੇਬੰਦੀ ਦੇ ਆਗੂ ਨੇ ਜਾਂ ਕਿਸੇ ਕੋਈ ਪੋਲੀਟੀਕਲ ਪਾਰਟੀ ਦੇ ਆਗੂ ਨੇ, ਇਹ ਤਾਂ ਆਮ ਲੋਕ ਨੇ ਜਿਹੜੇ ਆਪਦੇ ਘਰਾਂ 'ਚ ਦੁਖੀ ਹੋ ਕੇ ਬਾਹਰ ਨਿਕਲ ਕੇ ਇੱਥੇ ਆਏ ਨੇ, ਕਿਉਂਕਿ ਜਿਹੜਾ ਸੀਵਰੇਜ ਦਾ ਕੰਮ ਹੈ ਉਹ ਬੜਾ ਲੰਬੇ ਸਮੇਂ ਤੋਂ, ਔਰ ਜਿਹੜੀ ਹਾਲਾਤ ਹੈਗੇ ਨੇ ਉਹ ਹੜ੍ਹਾਂ ਵਰਗੇ ਹੋਏ ਹੋਏ ਨੇ। ਤਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੀਵਰੇਜ ਬੋਰਡ ਨੂੰ ਚਾਹੀਦਾ ਵੀ ਇਹਦਾ ਕੋਈ ਪੱਕਾ ਹੱਲ ਕਰਕੇ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਤਾਂ ਕਿ ਲੋਕ ਜਿਹੜੇ ਹੈਗੇ ਆ ਉਹ ਭਿਆਨਕ ਬਿਮਾਰੀਆਂ ਤੋਂ ਬਚ ਸਕਣ। ਤੇ ਆ ਜਿਹੜੇ ਸ਼ਹਿਰ ਦੇ ਹਾਲਾਤ ਵਿਗੜਦੇ ਜਾਂਦੇ ਆ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਡੀਸੀ ਸਾਹਿਬ, ਸੀਵਰੇਜ ਦੇ ਅਧਿਕਾਰੀ ਜਿਹੜੇ ਹੈਗੇ ਨੇ, ਉਹ ਇਕੱਠੇ ਹੋ ਕੇ ਬਹਿ ਕੇ ਕੋਈ ਮੀਟਿੰਗ ਕਰਕੇ ਇਹਦਾ ਕੋਈ ਸੰਜੀਦਗੀ ਨਾਲ ਕੋਈ ਵਧੀਆ ਹੱਲ ਕੱਢਣ, ਤਾਂ ਕਿ ਇਹਨਾਂ ਤੋਂ ਬਚ ਸਕਣ।
ਬਾਰਿਸ਼ਾਂ ਦਾ ਸੀਜ਼ਨ ਹਜੇ ਸਟਾਰਟ ਹੋਣਾ, ਪਰ ਉਸ ਤੋਂ ਪਹਿਲਾਂ ਹੀ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ।
ਬਾਰਿਸ਼ਾਂ ਦੇ ਸੀਜ਼ਨ ਤੋਂ ਪਹਿਲਾਂ ਇੱਕ ਤਿਆਰੀ ਕਰਨੀ ਹੁੰਦੀ ਹੈ ਸਰਕਾਰ ਨੇ ਵੀ ਜਿਹੜੇ ਟੋਭੇ ਨੇ ਉਹ ਖਾਲੀ ਕਰਾਉਣੇ ਹੁੰਦੇ ਆ, ਜਿਹੜੇ ਵੱਡੇ ਨਾਲੇ ਨੇ ਉਹ ਸਾਫ਼ ਕਰਾਉਣੇ ਹੁੰਦੇ ਆ, ਪਰ ਨਾ ਤਾਂ ਇਹਨਾਂ ਤੋਂ ਟੋਭੇ ਸਾਫ਼ ਹੋਏ, ਨਾ ਇਹਨਾਂ ਤੋਂ ਨਾਲੇ ਸਾਫ਼ ਹੋਏ, ਜਿਹੜੇ ਕਿ ਜਿਨ੍ਹਾਂ 'ਚ 20-20 ਫੁੱਟ ਪਾਣੀ ਖੜਨਾ ਸੀ, ਉਹਨਾਂ 'ਚ 2-2 ਫੁੱਟ ਪਾਣੀ ਹੈ ਤੇ ਪਾਣੀ ਫਿਰ ਸ਼ਹਿਰ 'ਚ ਜਾਊਗਾ, ਹੋਰ ਕਿੱਥੇ ਜਾਊਗਾ? ਮੁਕੰਮਲ ਇਹਨਾਂ ਦੀ ਕੋਈ ਤਿਆਰੀ ਨਹੀਂ ਕੀਤੀ। ਕੱਲੀਆਂ ਫੇਸਬੁੱਕ ਤੇ ਫੋਟੋਆਂ ਸਾਡੇ ਚੇਅਰਮੈਨ ਸਾਹਿਬ ਪਾਉਂਦੇ ਨੇ, ਜਾ ਕੇ ਕਹਿੰਦੇ ਨੇ ਵਿਊ ਲੈਣ ਦੇ ਮਾਰੇ ਬੈਠੇ ਨੇ। ਮੈਂ ਕੱਲ ਵੀ ਬੋਲ ਕੇ ਗਿਆ ਸੀ ਕਿ ਚੇਅਰਮੈਨ ਸਾਹਿਬ, ਅਸੀਂ ਤਾਂ ਵਿਊ ਲੈਣ ਦੇ ਮਾਰੇ ਬੈਠੇ ਹਾਂ, ਠੀਕ ਹੈ, ਸਾਨੂੰ ਸ਼ੌਂਕ ਹੈ ਵਿਊ ਲੈਣ ਦਾ, ਅਸੀਂ ਦੁਖੀ ਹੋਏ ਨਹੀਂ ਆਏ, ਅਸੀਂ ਸ਼ੌਂਕ ਨਾਲ ਆ ਗਏ ਤੁਹਾਡੇ ਕਹਿਣ ਮੁਤਾਬਕ, ਪਰ ਤੁਸੀਂ ਵਿਊ ਲਓ। ਜਿੰਨੀ ਸੰਗਤ, ਮੈਂ ਕੱਲ ਵੀ ਕਹੀ ਸੀ, ਜਿੰਨੀ ਸੰਗਤ ਇੱਥੇ ਬੈਠੀ ਹੈ, ਮੈਂ ਸਾਰਿਆਂ ਤੁਹਾਡੀ ਪੋਸਟ ਸ਼ੇਅਰ ਕਰਾਉਂਗਾ, ਸਾਰਿਆਂ ਤੋਂ ਲਾਈਕ ਕਰਾਉਂਗਾ, ਸਾਰੇ ਦੇ ਪੇਜ ਤੇ ਪਵਾਉਂਗਾ ਤੇ ਤੁਹਾਡੀ ਪਾਰਟੀ ਦੀ ਤੁਹਾਡੀ ਜਿੰਦਾਬਾਦ ਵਧੀਆ ਢੰਗ ਨਾਲ ਕਰਾਉਂਗਾ। ਤੁਸੀਂ ਇਹਦਾ ਹੱਲ ਕਰਕੇ ਦਿਓ ਸਾਨੂੰ, ਸ਼ਹਿਰ ਚੋਂ ਪਾਣੀ ਕੱਢੋ।
ਆਪ ਦੇ ਕੁਝ ਆਗੂਆਂ ਦੇ ਜਿਹੜੇ ਪੁਰਾਣੀਆਂ ਵੀਡੀਓ ਉਹ ਵੀ ਹੁਣ ਵਾਇਰਲ ਹੋ ਰਹੀਆਂ ਨੇ, ਖੁਦ ਪਾਣੀ ਦੇ ਵਿੱਚ ਵੀਡੀਓ ਪਾਉਂਦੇ ਸੀ।
ਤੇ ਫਿਰ ਦੂਜੇ ਤੇ ਉਂਗਲ ਚੱਕਣੀ ਬੜੀ ਸੌਖੀ ਹੈ ਜੀ। ਸਾਨੂੰ ਤਾਂ ਕਹਿੰਦੇ ਸੀ, ਹੁਣ ਮੈਂ ਸਾਨੂੰ ਹੀ ਕਹੂੰਗਾ, ਸਾਨੂੰ ਤਾਂ ਕਹਿੰਦੇ ਸੀਗੇ ਵੀ ਯਾਰ ਇਹ ਸਰਕਾਰਾਂ ਕੰਮ, ਅਸੀਂ ਤਾਂ ਕੰਮ ਨਹੀਂ ਕਰਦੇ, ਸਾਨੂੰ ਤਾਂ ਲੋਕਾਂ ਨੇ ਨਕਾਰਤਾ, ਇਹਨੂੰ 90 ਸੀਟਾਂ ਦਿੱਤੀਆਂ, 1,03,000 ਵੋਟ ਪਾ ਕੇ ਐਮਐਲਏ ਬਣਾਤਾ। ਤੇ ਫਿਰ ਜਿਨ੍ਹਾਂ ਨੂੰ 1,03,000 ਵੋਟ ਪਾ ਕੇ ਐਮਐਲਏ ਬਣਾਇਆ ਹੈ, ਉਹ ਪਾਰਟੀ ਨੇ ਕੀ ਕਰਤਾ ਭਾਈ, ਸਾਨੂੰ ਤਾਂ ਦੱਸ ਦਿਓ। ਉਹਨਾਂ ਨੇ ਤਾਂ ਉਦੋਂ ਵੀ ਵੱਧ ਬੁਰਾ ਹਾਲ ਕਰਤਾ। ਜਿੱਦੇ ਦੀ ਸਰਕਾਰ ਆਈ ਹੈ, ਉਹਦੇ ਦਾ ਤਾਂ ਜਮਾ ਸ਼ਹਿਰ ਨਰਕ ਹੀ ਬਣ ਗਿਆ ਜੀ। 120 ਦਿਨ ਤਾਂ ਅਸੀਂ ਧਰਨਾ ਲਾਇਆ, ਫਿਰ ਅਸੀਂ ਪ੍ਰੋਜੈਕਟ ਪਾਸ ਕਰਾਇਆ।
ਓਕੇ, ਕੀ ਲੱਗਦਾ ਹੈਗਾ ਜਿਹੜਾ ਵਿਧਾਇਕ ਡੀਸੀ ਵੱਲੋਂ ਕੱਲ ਪ੍ਰੈਸ ਨੋਟ ਵੀ ਜਾਰੀ ਕੀਤੇ ਗਏ ਆ ਵੀ ਅਸੀਂ ਇਹਨਾਂ ਮੁਸੀਬਤਾਂ ਨਾਲ ਨਜਿੱਠਣ ਲਈ ਤਿਆਰ ਹਾਂ, ਕੀ ਲੱਗਦਾ ਦੇਰੀ ਨਹੀਂ ਹੋ ਗਈ?
ਕੱਲਾ ਇੱਥੇ ਏਸੀ ਵਾਲੇ ਕਮਰੇ 'ਚ ਬਹਿ ਕੇ, ਆਪਣੇ ਦਫ਼ਤਰਾਂ 'ਚ ਬਹਿ ਕੇ, ਵੱਡੀਆਂ ਗੱਡੀਆਂ 'ਚ ਆ ਕੇ ਪ੍ਰੈਸ ਨੋਟ ਜਾਰੀ ਕਰਕੇ ਮਸਲਾ ਨਹੀਂ ਹੱਲ ਹੁੰਦਾ ਜੀ। ਇਹ ਤਾਂ ਇਹਨਾਂ ਨੂੰ ਫੀਲਡ ਦੇ ਵਿੱਚ ਆਉਣਾ ਪਊਗਾ, ਆਪ ਦੌਰਾ ਕਰਨਾ ਪਊਗਾ, ਜਿੱਥੇ ਜਿੱਥੇ ਬੁਰੇ ਹਾਲ ਹੈਗੇ ਨੇ ਉੱਥੇ ਜਾ ਕੇ ਦੇਖਣਾ ਪਊਗਾ। ਫਿਰ ਕਿਤੇ ਜ਼ਮੀਨ ਹਿੱਸੇ ਤੇ ਠੇਕੇ ਤੇ ਲੈ ਕੇ, ਕਿਤੇ ਬੰਜਰ ਕੋਈ ਜ਼ਮੀਨ ਹੈਗੀ ਹੈ, ਜਿਵੇਂ ਵੀ ਹੈਗੀ ਹੈ, ਉਹਨਾਂ ਨਾਲ ਕੋਈ ਬੇਨਤੀ ਕਰਕੇ ਉੱਥੋਂ ਹੱਲ ਕੱਢਣ, ਉੱਥੇ ਪਾਣੀ ਕੱਢਣ, ਤਾਂ ਕਿ ਲੋਕ ਜਿਹੜੇ ਹੈਗੇ ਨੇ ਆ ਬਿਮਾਰੀਆਂ ਨਾਲ ਜੂਝ ਰਹੇ ਨੇ, ਆ ਸਮੱਸਿਆ ਨਾਲ ਜੂਝ ਰਹੇ ਨੇ, ਨਰਕ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਨੇ, ਉਤੋਂ ਰਾਹਤ ਮਿਲ ਸਕੇ।
ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੈ, ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂ ਵਿਧਾਇਕ ਕੋਈ ਪਹੁੰਚਿਆ ਗੱਲ ਸੁਣਨ ਦੇ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਤਾਂ ਕੋਈ ਪਹੁੰਚਦਾ ਹੀ ਨਹੀਂ। ਅਸੀਂ 120 ਦਿਨ ਬੈਠੇ ਰਹੇ, ਸਾਡੇ ਕੋਲ ਕੋਈ ਪਾਰਟੀ ਦਾ ਬੰਦਾ ਨਹੀਂ ਪਹੁੰਚਿਆ, ਠੀਕ ਹੈ। ਤਾਂ ਇੱਥੇ ਕੱਲ ਐਸਡੀਐਮ ਸਾਹਿਬ ਆਏ ਸੀ, ਉਹ ਕਹਿੰਦੇ ਕਰਾ ਦਿਆਂਗੇ ਜੀ, ਕਰਾ ਦਿਆਂਗੇ ਤਾਂ ਕੀ ਹਾਲ ਹੈ, ਤੁਸੀਂ ਕਰੋ ਜੀ। ਲੋਕ ਕਿਹੜਾ ਜਦੋਂ ਲੋਕਾਂ ਦੇ ਘਰਾਂ ਚੋਂ ਪਾਣੀ ਵਗ ਗਿਆ, ਲੋਕ ਘਰੇ ਵੜਦੇ ਹੋ ਕੇ ਆਪੇ ਆਪਦੇ ਆਪਦੇ ਘਰੇ ਵੜ ਜਾਣਗੇ, ਕੌਣ ਵਿਹਲੇ ਵੀ ਇੱਥੇ ਆ ਕੇ ਬੈਠੇ, ਠੀਕ ਹੈ। ਤਾਂ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸੀਵਰੇਜ ਬੋਰਡ ਨੂੰ, ਖਾਸ ਕਰਕੇ ਸੀਵਰੇਜ ਬੋਰਡ ਨੂੰ, ਕਿਉਂਕਿ ਇਹਨਾਂ ਦੇ ਐਡੇ ਕੁ ਨਿਕੰਮੇ ਅਧਿਕਾਰੀ ਨੇ ਸਾਡੇ ਐਕਸੀਅਨ ਸਾਹਿਬ, ਸਾਡੇ ਜਿਹੜੇ ਹੈਗੇ ਨੇ ਐਸਡੀਐਮ ਸਾਹਿਬ, ਐਡੇ ਕੁ ਜ਼ਿਆਦੇ ਨਿਕੰਮੇ ਨੇ ਵੀ ਇਹਨਾਂ ਨੂੰ ਨਾ ਤਾਂ ਕੰਮ ਕਰਨਾ ਆਉਂਦਾ, ਨਾ ਇਹ ਕੰਮ ਕਰਨਾ ਚਾਹੁੰਦੇ ਨੇ। ਇਹ ਲੋਕਾਂ 'ਚ ਜਾ ਕੇ ਰਾਜੀ ਨਹੀਂ, ਇਕੱਲੇ ਏਸੀ ਦਾ ਆਨੰਦ ਮਾਣਨ ਗਿੱਝੇ ਨੇ ਮਹਿੰਗੀਆਂ ਤਨਖਾਹਾਂ ਲੈ ਕੇ।
ਵੈਸੇ ਤਾਂ ਸਾਰੇ ਸ਼ਹਿਰ ਦਾ ਬੁਰਾ ਹਾਲ ਹੈ। ਇਹਦਾ ਸਿੱਟਾ ਇੱਕੋ ਹੀ ਹੈ ਕਿ ਜੇਕਰ ਇੱਥੋਂ ਦੀ ਨਗਰ ਕੌਂਸਲ ਤੇ ਪ੍ਰਸ਼ਾਸਨ ਨੇ ਅਗੇਤੇ ਪ੍ਰਬੰਧਾਂ ਵੱਲ ਧਿਆਨ ਕੀਤਾ ਹੁੰਦਾ ਤਾਂ ਸ਼ਾਇਦ ਆਹ ਜਿਹੜੀ ਸਥਿਤੀ ਬਣੀ ਆ ਉਹ ਨਾ ਬਣਦੀ। ਪੀੜਤ ਲੋਕ ਨੇ, ਘਰਾਂ ਦੇ ਵਿੱਚ ਪਾਣੀ ਆਮ ਦੇਖਿਆ ਜਾ ਸਕਦਾ ਹੈ। ਗੰਦੇ ਪਾਣੀ ਕਰਕੇ ਜਿਹੜੀਆਂ ਭਿਆਨਕ ਬਿਮਾਰੀਆਂ, ਹਫਤਾ ਹੋ ਚੁੱਕਿਆ, ਸ਼ੂਗਰ ਦੇ ਮਰੀਜ਼ ਨੇ ਉਹਨਾਂ ਦੇ ਪੈਰ ਗਲਣਗੇ ਔਰ ਕੈਂਸਰ ਵਰਗੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ ਉਹਨਾਂ ਨੇ ਜਨਮ ਲੈਣਾ। ਹੁਣ ਉਹਨਾਂ ਚੀਜ਼ਾਂ ਤੋਂ ਪੀੜਤ ਹੋ ਕੇ ਅੱਜ ਜਿਹੜਾ ਧਰਨਾ ਹੈ, ਇਹ ਸ਼ਹਿਰੀਆਂ ਦਾ, ਆਮ ਲੋਕਾਂ ਦਾ ਜਿਹੜੇ ਪੀੜਤ ਨੇ ਉਹਨਾਂ ਦਾ ਤੀਸਰੇ ਦਿਨ ਦੇ ਵਿੱਚ ਸ਼ਾਮਲ ਹੋਇਆ। ਮੈਂ ਅੱਜ ਦੇ ਦਿਨ ਤੇ ਮੌਕੇ ਤੇ ਸ਼ਹਿਰੀਆਂ ਨੂੰ, ਜਥੇਬੰਦੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹਦੇ ਲਈ ਬੇਸ਼ੱਕ ਸਰਕਾਰ ਨੇ 44 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ, ਲੇਕਿਨ ਅਸੀਂ ਉਸੇ ਟਾਈਮ ਤੋਂ ਹੀ ਇੱਕ ਗੱਲ ਕਰਦੇ ਆ ਰਹੇ ਸੀ ਕਿ 44 ਕਰੋੜ ਰੁਪਏ ਦਾ ਪ੍ਰੋਜੈਕਟ ਬੇਸ਼ੱਕ ਸ਼ੁਰੂ ਕੀਤਾ, ਲੇਕਿਨ ਉਹਦੇ ਲਈ ਆਮ ਲੋਕਾਂ ਨੂੰ ਜਿਹੜੀ ਹੈ ਫੌਰੀ ਤੌਰ ਤੇ ਰਾਹਤ ਦੇਣ ਦਾ ਕੰਮ ਹੈ ਉਹ ਇਹਨਾਂ ਵੱਲੋਂ ਨਹੀਂ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਰੋਸ ਹੈ। ਮੈਂ ਜਥੇਬੰਦੀਆਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਪੀੜਤ ਲੋਕਾਂ ਨੂੰ, ਕਿੰਨੇ ਲੋਕ ਜਿਹੜੇ ਆ ਵਪਾਰਕ ਤੌਰ ਤੇ ਜਿਹੜਾ ਪੀੜਤ ਹੋ ਰਹੇ ਆ, ਕਿੰਨੇ ਲੋਕ ਨੇ ਜਿਹੜੀਆਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਬੈਠੀਆਂ ਨੇ। ਇੱਥੇ ਤੱਕ ਕਿ ਜਿਹੜੇ ਕੈਂਸਰ ਪੀੜਤ ਹੈ ਪਰਿਵਾਰ, ਉਹਨਾਂ ਨੂੰ ਵੀ ਇੱਥੇ ਬੈਠਣਾ ਪੈ ਰਿਹਾ। ਸ਼ੂਗਰ ਦੇ ਪੀੜਤ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਬੈਠਣਾ ਪੈ ਰਿਹਾ। ਮੈਂ ਇਹਨਾਂ ਬੜੇ ਜਿਹੜੇ ਹੈ ਭਿਆਨਕ ਹਾਲਾਤਾਂ ਦੇ ਵਿੱਚ ਸ਼ਹਿਰੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਇੱਕਮਤ ਹੋ ਕੇ ਇਹਦੇ ਲਈ ਜਿਹੜਾ ਪਹਿਲਾਂ ਆਰਜੀ ਤੌਰ ਤੇ ਹੱਲ ਔਰ ਪੱਕੇ ਤੌਰ ਤੇ ਜਿਹੜੀ ਹੱਲ ਹੈ, ਇਹਦੇ ਲਈ ਆਪਾਂ ਪ੍ਰੋਗਰਾਮ ਬਣਾਈਏ। ਔਰ ਨਾਲ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਗੱਲਬਾਤ ਤੋਂ ਨਾ ਕਦੇ ਭੱਜੇ ਆ, ਨਾ ਭੱਜਣਾ। ਅਸੀਂ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਹਰ ਜਿਹੜਾ ਪ੍ਰੋਗਰਾਮ ਆ ਉਹ ਕਰਨਾ ਚਾਹੁੰਦੇ ਆ। ਔਰ ਇਹ ਜਿਹੜੇ ਸਾਡੇ ਸ਼ਹਿਰੀ ਨੇ, ਮੁਹੱਲਾ ਨਿਵਾਸੀ ਹੈ, ਇਹਨਾਂ ਨੇ ਜੋ ਆਪਦਾ ਸ਼ਾਂਤਮਈ ਜਿਹੜਾ protest ਹੈ ਉਹ ਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਕੁਝ ਇਹੋ ਜਿਹੇ ਕਿਸਮ ਦੇ ਲੋਕ ਜਿਹੜਾ ਉਹ ਪ੍ਰਸ਼ਾਸਨ ਵੀ ਸ਼ਰਾਰਤ ਕਰ ਸਕਦਾ ਹੈ। ਕੁਝ ਜਿਹੜੇ ਇਹ ਧਰਨਾ ਵਿਰੋਧੀ ਲੋਕ ਨੇ, ਉਹ ਇਹਦੇ 'ਚ ਅਗਰ ਸ਼ਰਾਰਤ ਕਰਦੇ ਆ ਤਾਂ ਉਹ ਇਹ ਸਮਝਿਆ ਜਾਊਗਾ ਕਿ ਉਹ ਸ਼ਹਿਰ ਦੇ ਜਿਹੜੀ ਵਿਕਾਸ ਦੇ ਵਿਰੋਧ ਦੇ ਵਿੱਚ ਹੈ, ਸ਼ਹਿਰ ਦੇ ਲੋਕਾਂ ਦੇ ਵਿਰੋਧ ਦੇ ਵਿੱਚ ਹੈ। ਮੈਂ ਅੱਜ ਤੁਹਾਡੇ ਜਿਹੜੇ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਸ਼ਹਿਰੀਆਂ ਨੂੰ ਕਿ ਆਓ ਆਪਾਂ ਇਕੱਠੇ ਹੋ ਕੇ, ਨਾ ਕੋਈ ਸਾਡੀ ਉਸ ਕਿਸਮ ਦੀ ਮਨਸਾ ਹੈ ਕਿ ਕਿਸੇ ਲੋਕਾਂ ਨੂੰ, ਰਾਹਗੀਰਾਂ ਨੂੰ ਜਿਹੜਾ ਪਰੇਸ਼ਾਨ ਕਰਨਾ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕੋਈ ਕਿਸੇ ਕਿਸਮ ਦਾ ਜਿਹੜਾ ਮਾਹੌਲ ਹੈ ਉਹਨੂੰ ਸਾਰਾ ਅਸੀਂ ਜਿਹੜਾ ਰਲ ਮਿਲ ਕੇ ਮੇਨਟੇਨ ਕਰਾਂਗੇ। ਸ਼ਹਿਰ ਦੀ ਵੀ ਜਿਹੜੀ ਸੰਜੀਦਗੀ ਦੇ ਨਾਲ ਜਿਹੜਾ ਕੰਮ ਕਰਨ ਦਾ ਯਤਨ ਆ ਸਾਡੇ ਵੱਲੋਂ।
ਬਿਲਕੁਲ ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਹੈ ਜੀ। ਮੈਂ ਸਿਰਫ ਇਹਨਾਂ ਨੂੰ ਇੰਨਾ ਹੀ ਕਿਹਾ ਸੀਗਾ ਵੀ ਯਾਰ ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਆਪਾਂ ਇੱਕ ਪਾਸੇ ਰਸਤਾ ਛੱਡ ਦਿਓ ਜਾਂ ਸੰਬੰਧਿਤ ਦਫ਼ਤਰ ਦੇ ਵਿੱਚ ਤੁਸੀਂ ਧਰਨਾ ਲਾ ਲਓ, ਤਾਂ protest ਹੁੰਦਾ ਗਾ, ਉੱਥੇ ਆਪਦਾ ਇਤਰਾਜ਼ ਜ਼ਾਹਰ ਕਰੋ।
ਸਰ, ਤੁਹਾਡੇ ਵੱਲੋਂ ਕੀ ਹੁਣ ਐਕਸ਼ਨ ਲਿੱਤਾ ਗਿਆ ਹੈਗਾ?
ਮੇਰੇ ਵੱਲੋਂ ਤਾਂ ਇਹੀ ਇਹਨਾਂ ਨੂੰ ਬੇਨਤੀ ਹੈ ਕਿ ਵੀ ਆਪਦਾ ਸੰਬੰਧਿਤ ਕਿਸੇ ਦਫ਼ਤਰ ਲਾ ਲਓ। ਆਮ ਪਬਲਿਕ ਇਹਦੇ ਬਹੁਤ ਹੈਰਾਨ ਹੁੰਦੀ ਹੈ, 2 ਦਿਨ ਹੋ ਗਏ protest ਹੁੰਦਾ ਵੀ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਤੱਕ ਦੀ, ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਹੁੰਦੀ ਆ, ਉਹ ਹੋ ਗਈ ਆ। ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਸਾਈਡ ਤੇ ਕਿਸੇ ਦਫ਼ਤਰ 'ਚ ਬਹਿ ਕੇ ਜਾਂ ਕਿਸੇ ਅਧਿਕਾਰੀ, ਕੱਲ੍ਹ ਐਸਡੀਐਮ ਸਾਹਿਬ ਵੀ ਆ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਨੇਗੇ, ਹੋਰ ਅਫਸਰ ਵੀ ਆਏ ਸੀ, ਇਹ ਜਾ ਕੇ ਵੀ ਆਏ ਨੇਗੇ ਇੱਕ ਦੋ ਬੰਦੇ ਕੋਲੇ, ਤੇ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਐਸਡੀਐਮ ਸਾਹਿਬ ਨੇ ਵੀ ਅਸੀਂ ਸਾਡੇ ਚੱਲੀ ਜਾਂਦੇ ਨੇਗੇ ਸਾਰੇ ਆਪਣਾ ਬਰਮੇ ਵਗੈਰਾ ਤੇ ਉਹ ਪਾਣੀ ਨਿਕਲ ਜਾਂਦਾ ਗਾ, ਕਿਉਂਕਿ ਅਣਮੋਖਿਆ ਪਾਣੀ ਹੈਗਾ, ਸਾਡੇ ਜਲਦੀ ਤਾਂ ਹੋਣ ਵਾਲਾ ਇਹ ਨਹੀਂਗਾ।
ਸਰ, ਤੁਸੀਂ ਪ੍ਰੈਸ ਨੂੰ ਵੀ ਵੀਡੀਓ ਬਣਾਉਣ ਤੋਂ ਰੋਕਿਆ ਗਿਆ ਹੈਗਾ?
ਨਹੀਂ ਨਹੀਂ, ਬਿਲਕੁਲ ਨਹੀਂ ਰੋਕਿਆ, ਬਿਲਕੁਲ ਨਹੀਂ ਰੋਕਿਆ। ਮੈਂ ਇੰਨਾ ਕੁ ਜ਼ਰੂਰ ਕਿਸੇ ਨੂੰ ਕਿਹਾ ਹੋਊਗਾ ਵੀ ਯਾਰ ਮੈਨੂੰ ਨਾ ਜਾਣਦੇ ਹੋਏ, ਯਾਰ ਕੋਈ ਬਾਤ ਨਹੀਂ, ਗੱਲ ਕਰ ਲੈਂਦੇ ਬ੍ਰਦਰ।